ਗੱਲ ਕਰਨ ਤੋਂ ਪਹਿਲਾਂ ਇੱਕ ਬੇਨਤੀ ਆ, ਸਮਾਂ ਕੱਢ ਕੇ ਆਏ ਹੋ, ਐਕਸ਼ਨ ਦੇ ਅਖੀਰ ਤੱਕ ਹਾਜ਼ਰ ਰਹਿਣਾ। ਸਾਰਿਆਂ ਨੂੰ ਘਰਾਂ ਦੇ ਵਿੱਚ ਕੰਮ ਆ, ਜੇ ਆਪਣਾ ਇਕੱਠ ਘਟਦਾ ਤਾਂ ਆਪਣਾ ਪ੍ਰੈਸ਼ਰ ਘਟੂਗਾ। ਆਪਣਾ ਸਾਰਿਆਂ ਨੇ ਹਜੇ ਹੋਰ ਜਿਹੜੇ ਆਪਣੇ ਸਾਥੀ ਆ ਸਕਦੇ ਆ, ਉਹਨਾਂ ਨੂੰ ਫੋਨ ਕਰ ਲਓ। ਇਹਦੇ ਵਾਸਤੇ ਉੱਥੇ ਵੀ ਆਪਣਾ ਇੱਕ ਝੁੱਟ ਲੱਗਣਾ ਗੇਟ ਤੇ, ਆਪਾਂ ਉਹਦੇ ਵਾਸਤੇ ਵੀ ਤਿਆਰ ਹੋਈਏ। ਤੇ ਮੈਂ ਆਪਦੀ ਗੱਲ ਸ਼ੁਰੂ ਕਰਦਾ। ਭਗਵੰਤ ਮਾਨ, ਤੇਰਾ ਇਹ ਸਿਸਟਮ, ਜਦੋਂ ਤੂੰ ਇਹ ਕਹਿੰਦਾ ਸੀ ਕਿ ਮੈਂ ਜਦੋਂ ਆਉਂਗਾ ਸਾਰਾ ਬਦਲਾਅ ਲੈ ਕੇ ਆਉਂਗਾ, ਤੇਰੇ ਸਿਸਟਮ ਦੇ ਵਿੱਚ ਸਾਡੇ ਵੀਰ ਜਸਕਰਨ ਸਿੰਘ ਤੇ ਭੈਣ ਕਮਲਜੀਤ ਬਲੀ ਤੇਰੇ ਸਿਸਟਮ ਨੇ ਲਈ ਆ। ਇਸ ਤੋਂ ਪਹਿਲਾਂ ਵੀ ਭਗਵੰਤ ਮਾਨਾ, ਤੇਰੇ ਸਿਸਟਮ ਨੇ ਠੇਕੇਦਾਰੀ ਸਿਸਟਮ ਦੇ ਵਿੱਚ ਜਿੰਨੇ ਮੁਲਾਜ਼ਮ ਕੰਮ ਕਰਦੇ ਨੇ, ਖਾਸ ਕਰਕੇ ਬਿਜਲੀ ਬੋਰਡ ਦੇ ਸਾਡੇ ਮੁਲਾਜ਼ਮ ਸਾਥੀ ਤਾਰਾਂ ਦੇ ਉੱਪਰ ਹੀ ਕਈ ਟੰਗੇ ਜਾਂਦੇ ਨੇ, ਕਈ ਵਿਚਾਰੇ ਟਰਾਂਸਫਾਰਮਾਂ ਨੂੰ ਠੀਕ ਕਰਦੇ ਟੰਗੇ ਜਾਂਦੇ ਨੇ। ਉਹਨਾਂ ਦੇ ਬੱਚੇ ਤੇਰੀ ਬਦਲਾਅ ਵਾਲੀ ਸਰਕਾਰ ਦੇ ਵਿੱਚ ਅੱਜ ਦਰ-ਦਰ ਭਟਕਣ ਦੇ ਵਾਸਤੇ ਮਜਬੂਰ ਹੋਏ ਨੇ। ਉਹਨਾਂ ਦੇ ਬੱਚਿਆਂ ਦੀ ਰੋਟੀ ਰੋਜੀ ਦਾ ਤੈਨੂੰ ਕੋਈ ਫਿਕਰ ਨਹੀਂ। ਜੇ ਤੈਨੂੰ ਫਿਕਰ ਆ ਤਾਂ ਤੈਨੂੰ ਆਪਦੀ ਪਾਰਟੀ ਦਾ ਫਿਕਰ ਆ, ਤੈਨੂੰ ਕਾਰਪੋਰੇਟ ਘਰਾਣਿਆਂ ਦਾ ਫਿਕਰ ਆ, ਤੈਨੂੰ ਫਿਕਰ ਆਪਦੀ ਦਿੱਲੀ ਵਾਲੀ ਟੀਮ ਦਾ ਫਿਕਰ ਆ। ਭਗਵੰਤ ਮਾਨ, ਅਸੀਂ ਤੈਨੂੰ ਇਸ ਮੰਚ ਤੋਂ ਅਧਿਆਪਕ ਜਥੇਬੰਦੀਆਂ ਤੋਂ ਇੱਕ ਚੇਤਾਵਨੀ ਦਿੰਦੇ ਆ ਕਿ ਜਿਹੜੀ ਤੇਰੇ ਇਹ ਵੋਟ ਸਿਸਟਮ ਦੇ ਵਿੱਚ ਜਿਹੜਾ ਤੂੰ ਚਾਹਣਾ ਵੀ ਅਸੀਂ ਟੇਢੇ ਮੇਢੇ ਢੰਗਾਂ ਦੇ ਨਾਲ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿੱਤ ਕੇ ਤੇ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਕਿ ਪੰਜਾਬ ਦੇ ਲੋਕ ਸਾਡੇ ਨਾਲ ਆ, ਪਰ ਅੱਜ ਇਹ ਸਾਡਾ ਇਕੱਠ ਜਿਹੜਾ ਕਿ ਪੰਜਾਬ ਦੇ ਸਾਰੇ ਜ਼ਿਲ੍ਹੇ ਹੈੱਡਕੁਆਟਰਾਂ ਤੇ ਹੋ ਰਿਹਾ, ਅਸੀਂ ਇਹ ਤੈਨੂੰ ਕਹਿੰਦੇ ਆ ਕਿ ਤੂੰ ਇਹਨਾਂ ਦਾ ਕਾਤਲ ਆ। ਜਿਹੜੇ ਅਸੀਂ ਆਪਦੀ ਜਥੇਬੰਦੀ ਵੱਲੋਂ ਇਹ ਪਹਿਲਾਂ ਹੀ ਸਾਡਾ ਐਲਾਨੀਆ ਪ੍ਰੋਗਰਾਮ ਸੀਗਾ ਕਿ ਅਸੀਂ ਇਸ ਵੋਟ ਸਿਸਟਮ ਦੇ ਵਾਸਤੇ ਸਾਰੇ ਪੰਜਾਬ ਦੇ ਡਿਪਟੀ ਕਮਿਸ਼ਨਰ ਨੂੰ ਮਿਲਾਂਗੇ। ਬਠਿੰਡੇ ਦੇ ਵਿੱਚ ਵੀ ਮਿਲੇ ਆ, ਮੋਗੇ ਵਿੱਚ ਵੀ ਮਿਲੇ ਸੀਗੇ, ਤੇ ਇਹਨਾਂ ਨੂੰ ਅਸੀਂ ਇਹ ਸਾਰੀਆਂ ਗੱਲਾਂ ਦੀ ਇਹ ਜਿਹੜੇ ਸਾਨੂੰ ਖਦਸ਼ੇ ਸੀਗੇ, ਇਹ ਖਦਸ਼ੇ ਅਸੀਂ ਪ੍ਰਗਟ ਕੀਤੇ ਆ ਵੀ ਮੌਸਮ ਆ ਜਿਹੜਾ ਬਹੁਤ ਖਰਾਬ ਆ, ਡਿਊਟੀਆਂ ਜਿਹੜੀਆਂ ਉਹ ਮੁਲਾਜ਼ਮਾਂ ਦੇ ਜਿੱਥੇ ਜਾਂ ਤਾਂ ਘਰ ਦੇ ਨੇੜੇ ਲਾਈਆਂ ਜਾਣ ਜਾਂ ਜਿੱਥੇ ਉਹ ਕੰਮ ਕਰਦੇ ਆ ਉੱਥੇ ਲਾਈਆਂ ਜਾਣ। ਇੱਥੇ ਬਠਿੰਡੇ ਵਾਲੀ ਏਡੀਸੀ ਮੈਡਮ ਨੂੰ ਵੀ ਮਿਲੇ ਆ। ਇਸ ਏਡੀਸੀ ਮੈਡਮ ਨੂੰ ਅਸੀਂ ਇਹ ਗੱਲ ਜਦੋਂ ਕਹੀ ਆ, ਇਹ ਕਹਿੰਦੀ ਕੋਈ ਨਹੀਂ ਅਸੀਂ ਦੇਖਾਂਗੇ। ਪਹਿਲੀਆਂ ਜਦੋਂ ਪਹਿਲੀ ਰਿਹਰਸਲ ਹੋਈ ਆ ਉਦੋਂ ਸਾਨੂੰ ਵੀ ਐਂ ਲੱਗਦਾ ਸੀ ਵੀ ਸ਼ਾਇਦ ਉਹਦਾ ਅਸਰ ਆ, ਪਰ ਨਹੀਂ। ਉਸ ਤੋਂ ਬਾਅਦ ਸਾਡੇ ਜਿਹੜੇ ਭਗਤੇ ਵਾਲੇ ਤਲਵੰਡੀ ਲਾਤੇ, ਗੋਨਿਆਂ ਵਾਲੇ ਚੱਕ ਕੇ ਮੌੜ ਮੰਡੀ ਲਾਤੇ, ਮੌੜ ਮੰਡੀ ਵਾਲੇ ਚੱਕ ਕੇ ਸੰਗਤ ਲਾਤੇ, ਸੰਗਤ ਵਾਲੇ ਚੱਕ ਕੇ ਭਗਤੇ ਲਾਤੇ। ਆਪਣੇ ਵੀ ਇੱਕ ਐਕਸੀਡੈਂਟ ਹੋਇਆ ਬਠਿੰਡੇ ਦੇ ਵਿੱਚ, ਆਪਣੇ ਯਾਦਵਿੰਦਰ ਨੇ ਭਗਤੇ ਵਾਲੇ, ਉਹਨਾਂ ਦੇ ਮਿਸਿਜ ਭਗਤੇ ਤੋਂ ਤਲਵੰਡੀ ਲੱਗੀ ਹੋਈ ਸੀ ਉਹਨਾਂ ਦੀ ਡਿਊਟੀ। ਉਹ ਬੱਸ ਤੇ ਸਵੇਰੇ ਆ ਰਹੇ ਸੀ ਤਾਂ ਬੱਸ ਦਾ ਐਕਸੀਡੈਂਟ ਜਿਹੜਾ ਕੋਠਾ ਗੁਰੂ ਹੋਇਆ, ਤਾਂ ਉਹਨੂੰ ਤੁਰੰਤ ਉੱਥੋਂ ਅਸੀਂ ਰਿਲੀਵ ਕੀਤਾ। ਰਿਲੀਵ ਕਰਕੇ ਉਸ ਨੂੰ ਉਹਦੀ ਘਰ ਦੀ ਦਾ ਇਲਾਜ ਕਰਾਉਣ ਵਾਸਤੇ ਭੇਜਿਆ। ਭਗਵੰਤ ਮਾਨ, ਜੇ ਤੂੰ ਤੇਰੇ ਸੀਆਈਡੀ ਦੇ ਕੰਨ ਸੁਣਦੇ ਨੇ, ਅਸੀਂ ਇਹ ਤੈਨੂੰ ਦੱਸਣਾ ਚਾਹੁੰਦੇ ਆ, ਜੇ ਤੂੰ ਇਹ ਸਾਡੀਆਂ ਮੰਗਾਂ ਪੂਰੀਆਂ ਨਾ ਕੀਤੀਆਂ ਅਸੀਂ ਅਖੀਰਲੇ ਦਰ ਤੱਕ ਜਾਵਾਂਗੇ। ਕਿਉਂਕਿ ਜਸਕਰਨ ਡੈਮੋਕ੍ਰੈਟਿਕ ਟੀਚਰ ਫਰੰਟ ਦਾ ਜਦੋਂ ਦਾ ਉਹ ਭਰਤੀ ਹੋਇਆ ਦੋ ਹਜ਼ਾਰ ਅੱਠ ਦੇ ਵਿੱਚ, ਤੇ ਭੈਣ ਕਮਲਜੀਤ ਕੌਰ ਦੋ ਹਜ਼ਾਰ ਅੱਠ ਦੇ ਵਿੱਚ ਭਰਤੀ ਹੋਇਆ, ਉਦੋਂ ਤੋਂ ਉਹ D T F ਦਾ ਜੁਝਾਰੂ ਸਾਥੀ ਰਿਹਾ, ਉਹ ਬਲਾਕ ਪੱਧਰੀ ਆਗੂ ਰਿਹਾ। ਉਹ ਹਰੇਕ ਐਕਸ਼ਨ ਦੇ ਵਿੱਚ, ਸਾਂਝੀਆਂ ਜਨਤਕ ਜਥੇਬੰਦੀਆਂ ਦੇ ਐਕਸ਼ਨ ਦੇ ਵਿੱਚ, ਅਧਿਆਪਕਾਂ ਦੇ ਜਿੰਨੇ ਵੀ ਇਕੱਠ ਹੋਏ ਨੇ ਹਰੇਕ ਇਕੱਠ ਦੇ ਵਿੱਚ ਗਿਆ। ਇਹ ਅਸੀਂ ਇਹਦੇ ਇਨਸਾਫ ਦੇ ਲਈ ਵੱਡੀ ਤੋਂ ਵੱਡੀ ਲੜਾਈ ਲੜਾਂਗੇ। ਇਹਦੇ ਬੱਚੇ ਜਿਹੜੇ ਤੁਸੀਂ ਦੇਖੋ, ਇਹਨਾਂ ਦੇ ਘਰ ਦੇ ਵਿੱਚ ਨਾ ਬੱਚਿਆਂ ਦੀ ਦਾਦੀ ਆ, ਨਾ ਬੱਚਿਆਂ ਦੀ ਨਾਨੀ ਆ, ਨਾ ਬੱਚਿਆਂ ਦੀ ਭੂਆ, ਨਾ ਬੱਚਿਆਂ ਦੀ ਚਾਚੀ ਤਾਈ ਆ, ਮਾਸੀ ਆ, ਉਹ ਫੋਰਨ ਰਹਿੰਦੀ ਆ। ਮਤਲਬ ਬੱਚੇ ਬਿਲਕੁਲ ਅਨਾਥ ਆ। ਪਰ ਅਸੀਂ ਜਥੇਬੰਦੀ ਵੱਲੋਂ ਉਹਨਾਂ ਦੀ ਜਿੰਨਾ ਸਾਡਾ ਹੋਊਗਾ ਅਸੀਂ ਪੂਰੀ ਜ਼ਿੰਮੇਵਾਰੀ ਨਾਲ ਲੈ ਕੇ ਉਹਨਾਂ ਬੱਚਿਆਂ ਨੂੰ ਗਾਂਹ ਉਹਨਾਂ ਦੀ ਦੇਖ ਰੇਖ ਵੀ ਕਰਾਂਗੇ। ਭਗਵੰਤ ਮਾਨ, ਤੁਸੀਂ ਇੱਕ ਬਿਆਨ ਦੇ ਕੇ ਸਾਰ ਰਹੇ ਹੋ ਕਿ ਅਸੀਂ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਚੱਕਾਂਗੇ, ਉਹ ਤੁਹਾਡੀ ਜ਼ਿੰਮੇਵਾਰੀ ਬਣਦੀ ਆ। ਅਸੀਂ ਅੱਜ ਇਸ ਸਟੇਜ ਤੋਂ ਕਹਿਣਾ ਚਾਹੁੰਦੇ ਆ ਵੀ ਤੂੰ ਇਕੱਲਾ ਪੜ੍ਹਾਈ ਦਾ ਖਰਚਾ ਨਹੀਂ, ਇਹਨਾਂ ਦੀ ਜਦੋਂ ਅਠਾਰਾਂ ਸਾਲ ਦੇ ਹੋ ਜਾਣਗੇ, ਆਪਦੀ ਐਜੂਕੇਸ਼ਨ ਪੂਰੀ ਕਰ ਲੈਣਗੇ, ਇਹਨਾਂ ਵਾਸਤੇ ਨੌਕਰੀ ਦਾ ਪ੍ਰਬੰਧ ਵੀ ਕਰਕੇ ਰੱਖ। ਇਹਨਾਂ ਦੇ ਵਾਸਤੇ ਦੋ ਦੋ ਕਰੋੜ ਰੁਪਏ ਦਾ ਮੁਆਵਜ਼ਾ ਇਹਨਾਂ ਦੇ ਭੋਗ ਤੋਂ ਪਹਿਲਾਂ ਦੇ। ਜੇ ਤੇਰੇ ਨੁਮਾਇੰਦੇ ਇਹਨਾਂ ਦੇ ਘਰ ਤੇ ਭੋਗ ਤੇ ਆ ਕੇ ਬੋਲਣਗੇ, ਸਾਡੀ ਜਥੇਬੰਦੀ ਉਹਨਾਂ ਨੂੰ ਬੋਲਣ ਨਹੀਂ ਦੇਊਗੀ। ਤੁਸੀਂ ਡਿਪਟੀ ਕਮਿਸ਼ਨਰ ਨੂੰ ਭੇਜਿਆ ਜਬਰੀ ਸੰਸਕਾਰ ਕਰਾਉਣ ਵਾਸਤੇ, ਪਰਿਵਾਰ ਤੇ ਦਬਾਅ ਪਾਇਆ। ਅਸੀਂ ਅੱਗੇ ਨਹੀਂ ਚੱਲਾਂਗੇ। ਅਸੀਂ ਜਥੇਬੰਦੀ ਵੱਲੋਂ ਅਧਿਆਪਕਾਂ ਦੇ ਸਾਰੇ ਹੀ ਸੰਗਠਨਾਂ ਦੇ ਨਾਲ ਰਲ ਕੇ ਤੇਰੇ ਤੇ ਪੂਰਾ ਦਬਾਅ ਪਾ ਕੇ ਬੱਚਿਆਂ ਨੂੰ ਇਨਸਾਫ ਦਵਾ ਕੇ ਰਵਾਂਗੇ ਤੇ ਤੇਰਾ ਇਹ ਜਿਹੜਾ ਸਿਸਟਮ ਆ, ਇਹਦਾ ਤੈਨੂੰ ਅਸੀਂ ਚੰਗੀ ਤਰ੍ਹਾਂ ਚਿਹਰਾ ਮੋਹਰਾ ਦਿਖਾ ਕੇ ਹਟਾਂਗੇ। ਜਿਹੜਾ ਤੂੰ ਹਰੇਕ ਗੱਲ ਮਸ਼ਕਰੀ 'ਚ ਕਰਦਾ, ਇਹ ਮਸ਼ਕਰੀਆਂ ਤੇਰੀਆਂ ਦੂਰ ਕਰਾ ਕੇ ਹਟਾਂਗੇ ਭਗਵੰਤ ਮਾਨ ਅਸੀਂ। ਸੋ ਅੱਜ ਅਸੀਂ ਬੜੇ ਗਮਗੀਨ ਮਾਹੌਲ ਦੇ ਵਿੱਚ ਬੈਠੇ ਆ। ਸਾਡੇ ਤੋਂ ਸਾਡਾ ਜਸਕਰਨ ਵੀਰ ਚਲਾ ਗਿਆ, ਸਾਡੀ ਭੈਣ ਚਲੀ ਗਈ। ਇਸੇ ਤਰ੍ਹਾਂ ਸਾਡੀ ਇੱਕ ਐਸੋਸੀਏਟ ਅਧਿਆਪਕਾ, ਉਹ ਤਾਂ ਚਲੋ ਖੁਦਾ ਦਾ ਕਹਿ ਖੈਰ ਆ ਕਹਿ ਦਈਏ, ਉਹਦੀ ਕਾਰ ਵੀ ਜਿਹੜੀ ਸੂਏ ਦੇ ਵਿੱਚ ਡਿੱਗੀ ਆ, ਉਹ ਸੂਏ ਦੇ ਵਿੱਚ ਪਾਣੀ ਹੈ ਨਹੀਂ ਸੀ, ਪਰ ਉਹ ਵਿਚਾਰੀ ਦੋਨਾਂ ਲੱਤਾਂ ਤੋਂ ਆਰੀ ਹੋ ਗਈ ਆ। ਅਸੀਂ ਉਹਦੇ ਵਾਸਤੇ ਵੀ ਵੀਹ ਲੱਖ ਰੁਪਏ ਦੀ ਮੁਆਵਜ਼ੇ ਦੀ ਮੰਗ ਕਰਦੇ ਆ ਭਗਵੰਤ ਮਾਨ ਤੇਰੇ ਤੋਂ, ਤੇ ਇਸ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦੇ ਆ ਕਿ ਅੱਗੇ ਤੋਂ ਜੇ ਤੁਸੀਂ ਇਸੇ ਤਰ੍ਹਾਂ ਡਿਊਟੀਆਂ ਲਾਵਾਂਗੇ ਲਾਓਗੇ ਤਾਂ ਸਾਨੂੰ ਮਜਬੂਰਨ ਇਹਨਾਂ ਡਿਊਟੀਆਂ ਦੇ ਬਾਈਕਾਟ ਤੱਕ ਦਾ ਵੀ ਕੋਈ ਫੈਸਲਾ ਲੈਣਾ ਪੈ ਸਕਦਾ। ਇਸ ਕਰਕੇ ਪ੍ਰਸ਼ਾਸਨ ਜਿਹੜਾ ਇਹ ਸਾਡੀ ਗੱਲ ਨੂੰ ਧਿਆਨ ਨਾਲ ਸੁਣੇ ਤੇ ਅਸੀਂ ਅੱਜ ਇਸ ਇਕੱਠ ਦੇ ਵਿੱਚ ਪੂਰੇ ਜ਼ੋਰ ਦੇ ਨਾਲ ਭਗਵੰਤ ਮਾਨ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਸਾਡੀਆਂ ਮੰਗਾਂ ਸਮੇਂ ਸਿਰ ਪੂਰੀਆਂ ਕਰੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।